ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ ਦੇਸ਼ ਤੇ Punjab ਦੀਆਂ ਅਹਿਮ ਖਬਰਾਂ ਲੈ ਕੇ। ਸਭ ਤੋਂ ਪਹਿਲਾਂ ਗੱਲ, Punjab Haryana ਵਿਚਕਾਰ ਪਾਣੀ ਦਾ ਵਿਵਾਦ ਲਗਾਤਾਰ ਜਾਰੀ ਹੈ। Punjab ਵਿਧਾਨ ਸਭਾ ਦਾ ਅੱਜ ਵਿਸ਼ੇਸ਼ ਇਜਲਾਸ ਬੁਲਾਇਆ ਗਿਆ, ਜੋ ਕਿ ਇਜਲਾਸ ਚੱਲ ਵੀ ਰਿਹਾ ਹੈ। ਹਮਲੇ ਦੇ ਵਿੱਚ ਮਾਰੇ ਗਏ ਲੋਕਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਸ਼ਰਧਾਂਜਲੀ ਦੇਣ ਤੋਂ ਬਾਅਦ ਵਿਸ਼ੇਸ਼ ਇਜਲਾਸ ਲਗਾਤਾਰ ਜਾਰੀ ਹੈ। Punjab ਸਰਕਾਰ ਦਾ ਇਹ ਵਿਸ਼ੇਸ਼ ਇਜਲਾਸ ਸ਼ੁਰੂ ਹੋ ਚੁੱਕਾ ਹੈ। ਪਾਣੀ ਵਿਵਾਦ ਤੇ Punjab ਵਿਧਾਨ ਸਭਾ ਦਾ ਇਹ ਸੈਸ਼ਨ ਬੁਲਾਇਆ ਗਿਆ। ਪਾਣੀ ਵਿਵਾਦ ਤੇ ਸਾਰੀਆਂ ਪਾਰਟੀਆਂ ਇਕਜੁੱਟ ਨੇ। Haryana ਨੂੰ ਪਾਣੀ ਦੇਣ ਦੇ ਖਿਲਾਫ ਪਾਰਟੀਆਂ ਨਜ਼ਰ ਆ ਰਹੀਆਂ ਨੇ। ਮਤੇ ਉੱਤੇ ਬਹਿਸ ਦੇ ਲਈ 3 ਘੰਟੇ ਦਾ ਸਮਾਂ ਰੱਖਿਆ ਗਿਆ। Punjab ਸਰਕਾਰ ਨੇ ਵਿਸ਼ੇਸ਼ ਸੈਸ਼ਨ ਸੱਦਿਆ ਹੈ ਤੇ ਇਜਲਾਸ ਦੌਰਾਨ ਮੰਤਰੀ ਬਰਿੰਦਰ ਗੋਇਲ ਬੋਲੇ ਨੇ। ਉਹਨਾਂ ਨੇ ਕਿਹਾ ਹੈ ਕਿ ਅਸੀਂ Haryana ਨੂੰ ਪਾਣੀ ਨਹੀਂ ਦੇਵਾਂਗੇ। ਬਰਿੰਦਰ ਗੋਇਲ ਨੇ ਮਤਾ ਪੇਸ਼ ਕੀਤਾ, Haryana ਨੂੰ ਵਾਧੂ ਪਾਣੀ ਨਹੀਂ ਦੇਵਾਂਗੇ। ਬਰਿੰਦਰ ਗੋਇਲ ਨੇ ਇਹ ਗੱਲ ਆਖੀ ਹੈ। ਇੱਕ ਵੀ ਬੂੰਦ ਜ਼ਿਆਦਾ ਪਾਣੀ ਦਾ ਵਿਰੋਧ ਕੀਤਾ ਹੈ ਉਹਨਾਂ ਨੇ। ਤਾਂ Punjab ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਲਗਾਤਾਰ ਜਾਰੀ ਹੈ। ਪਾਣੀ ਦਾ ਮੁੱਦਾ ਡਿਸਕਸ ਕੀਤਾ ਜਾ ਰਿਹਾ ਹੈ। ਲਗਾਤਾਰ Punjab ਤੇ Haryana ਦੇ ਵਿੱਚ ਪਾਣੀ ਦਾ ਮੁੱਦਾ ਭਖਿਆ ਹੋਇਆ ਹੈ। Haryana ਪਾਣੀ ਮੰਗ ਰਿਹਾ ਹੈ Punjab ਤੋਂ। BBMB ਨੇ ਹੁਕਮ ਵੀ ਜਾਰੀ ਕੀਤੇ ਸੀਗੇ, ਪਰ Punjab ਦੇ CM Bhagwant Mann ਨੇ ਸਿਰੇ ਤੋਂ ਮਨਾ ਕਰ ਦਿੱਤਾ ਸੀ, ਨਕਾਰ ਦਿੱਤੀ ਸੀ ਇਹ ਗੱਲ ਕਿ ਅਸੀਂ ਪਾਣੀ ਇੱਕ ਵੀ ਬੂੰਦ Haryana ਨੂੰ ਨਹੀਂ ਦੇਵਾਂਗੇ। ਤੇ ਅੱਜ ਇਸੇ ਨੂੰ ਲੈ ਕੇ ਵਿਸ਼ੇਸ਼ ਇਜਲਾਸ ਬੁਲਾਇਆ ਗਿਆ ਹੈ। ਤਾਂ ਪਾਣੀ ਦਾ ਮੁੱਦਾ ਅੱਜ ਇਸ ਦੇ ਵਿੱਚ ਡਿਸਕਸ ਕੀਤਾ ਜਾਵੇਗਾ। ਵਿਸ਼ੇਸ਼ ਸੈਸ਼ਨ ਜੋ ਬੁਲਾਇਆ ਗਿਆ ਹੈ, ਬਰਿੰਦਰ ਗੋਇਲ ਮੰਤਰੀ ਜਿਹੜੇ ਨੇ ਉਹਨਾਂ ਨੇ ਆਪਣਾ ਬਿਆਨ ਦਿੱਤਾ। ਉੱਥੇ ਉਹਨਾਂ ਨੇ ਕਿਹਾ ਹੈ ਕਿ ਅਸੀਂ Haryana ਨੂੰ ਇੱਕ ਵੀ ਬੂੰਦ ਜ਼ਿਆਦਾ ਪਾਣੀ ਨਹੀਂ ਦੇਵਾਂਗੇ। ਬਰਿੰਦਰ ਗੋਇਲ ਨੇ ਇਹ ਗੱਲ ਆਖੀ ਹੈ। ਤੇ ਇਸ ਇਜਲਾਸ ਦੇ ਵਿੱਚ ਪਹਿਲਗਾਮ ਦੇ ਵਿੱਚ ਮਾਰੇ ਗਏ ਲੋਕਾਂ ਨੂੰ ਸ਼ਰਧਾਂਜਲੀ ਵੀ ਅਰਪਿਤ ਕੀਤੀ ਗਈ। ਜਦੋਂ ਇਜਲਾਸ ਦੀ ਸ਼ੁਰੂਆਤ ਹੋਈ ਹੈ, ਉਸ ਵੇਲੇ ਪਹਿਲਾਂ ਸ਼ਰਧਾਂਜਲੀ ਅਰਪਿਤ ਕੀਤੀ ਗਈ, ਮੌਨ ਰੱਖਿਆ ਗਿਆ 2 ਮਿੰਟ ਦਾ। ਉਸ ਤੋਂ ਬਾਅਦ ਹੁਣ ਪਾਣੀ ਦਾ ਮੁੱਦਾ Punjab ਤੇ Haryana ਦੇ ਵਿਚਕਾਰ ਜੋ ਕਿ ਪਾਣੀ ਦਾ ਵਿਵਾਦ ਲਗਾਤਾਰ ਜਾਰੀ ਹੈ, ਉਹ ਡਿਸਕਸ ਕੀਤਾ ਜਾਵੇਗਾ। ਲੋਕਾਂ ਦੀ ਰਾਏ ਲਈ ਜਾਵੇਗੀ, ਮੰਤਰੀਆਂ ਦੀ ਰਾਏ ਲਈ ਜਾਵੇਗੀ। ਪਰ ਫਿਲਹਾਲ ਮੰਤਰੀ ਬਰਿੰਦਰ ਗੋਇਲ ਨੇ ਗੱਲ ਆਖੀ ਹੈ ਕਿ ਅਸੀਂ Haryana ਨੂੰ ਇੱਕ ਵੀ ਬੂੰਦ ਪਾਣੀ ਐਕਸਟਰਾ ਨਹੀਂ ਦੇਵਾਂਗੇ। ਤਾਂ ਇਜਲਾਸ ਦੌਰਾਨ ਬਰਿੰਦਰ ਗੋਇਲ ਦਾ ਇਹ ਬਿਆਨ ਸਾਹਮਣੇ ਆਇਆ। ਹਾਲਾਂਕਿ ਸੀਐਮ ਮਾਨ ਨੇ ਪਹਿਲਾਂ ਹੀ ਮਨਾ ਕਰਤਾ ਸੀਗਾ ਜਦੋਂ ਇਹ ਪੂਰਾ ਮੁੱਦਾ ਭਖਿਆ ਹੋਇਆ ਸੀ। ਉਸ ਵੇਲੇ ਸੀਐਮ ਮਾਨ ਦਾ ਬਿਆਨ ਸਾਹਮਣੇ ਆਇਆ ਸੀ। ਉਹਨਾਂ ਨੇ ਕਿਹਾ ਕਿ ਅਸੀਂ Haryana ਨੂੰ ਪਾਣੀ ਜਿੰਨਾ ਦੇਣਾ ਸੀ ਉਹ ਦੇ ਚੁੱਕੇ ਹਾਂ। Haryana ਨੇ ਜ਼ਿਆਦਾ ਪਾਣੀ ਇਸਤੇਮਾਲ ਕੀਤਾ ਹੈ ਤੇ ਹੁਣ ਉਹ ਸਾਡੇ ਕੋਲੋਂ ਜ਼ਿਆਦਾ ਮੰਗ ਕਰ ਰਿਹਾ ਹੈ। ਅਸੀਂ ਆਪਣੇ Punjab ਦੇ ਲਈ ਵੀ ਪਾਣੀ ਰੱਖਣਾ ਹੈ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਅਨਮੋਲ ਗੁਲਾਟੀ ਜੁੜ ਗਏ ਨੇ। ਅਨਮੋਲ, ਕੀ ਕੁਝ ਜਾਣਕਾਰੀ, ਅੱਜ ਵਿਸ਼ੇਸ਼ ਸੈਸ਼ਨ ਬੁਲਾਇਆ ਗਿਆ ਹੈ, ਇਸ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਡਿਸਕਸ ਹੋਣਗੀਆਂ? ਖਾਸ ਕਰਕੇ ਪਾਣੀ ਦਾ ਮੁੱਦਾ ਤਾਂ ਡਿਸਕਸ ਹੀ ਹੋਵੇਗਾ।
ਜੀ ਬਿਲਕੁਲ, ਦੇਖੋ ਅੱਜ ਪਾਣੀ ਦੇ ਮੁੱਦੇ ਤੇ ਹੀ ਜੋ ਕੀ ਹੈ ਸੈਸ਼ਨ ਬੁਲਾਇਆ ਗਿਆ ਤੇ Haryana Punjab ਦਾ ਜਿਹੜਾ ਪਾਣੀ ਦਾ ਮਸਲਾ ਉਹ ਕਿਤੇ ਨਾ ਕਿਤੇ ਅੱਗੇ ਵਧਦਾ ਹੋਇਆ ਨਜ਼ਰ ਆ ਰਿਹਾ, ਜਿਸ ਨੂੰ ਲੈ ਕੇ Punjab ਸਰਕਾਰ ਵੱਲੋਂ ਇੱਕ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ। ਇਸ ਮਸਲੇ ਨੂੰ ਲੈ ਕੇ ਪਹਿਲਾਂ ਜੋ ਕੀ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ Haryana ਵੱਲੋਂ ਜਦੋਂ ਡਿਮਾਂਡ ਕੀਤੀ ਗਈ ਸੀਗੀ ਤਾਂ 4000 ਕਿਊਸੈਕ ਪਾਣੀ ਜੋ ਕੀ ਹੈ ਉਹ Haryana ਨੂੰ ਦਿੱਤਾ ਗਿਆ ਸੀਗਾ ਪੀਣ ਦੇ ਲਈ, ਲੇਕਿਨ ਉਸ ਤੋਂ ਬਾਅਦ ਜਦੋਂ ਜੋ ਕੀ ਹੈ ਡਿਮਾਂਡ ਵੱਧ ਗਈ, 8500 ਕਿਊਸੈਕ ਦੀ ਜੋ ਕੀ ਹੈ ਉਹ ਮੰਗ ਕੀਤੀ ਗਈ।
ਜੀ।
ਉਸ ਤੋਂ ਬਾਅਦ BBMB ਜੋ ਕੀ ਇੱਕ ਅਵੈਧ ਤਰੀਕੇ ਨਾਲ ਬੈਠਕ ਬੁਲਾਈ ਗਈ, ਜਿਸ ਦੇ ਵਿੱਚ Punjab ਦੇ ਪਾਣੀਆਂ ਦਾ ਹੱਕ ਜੋ ਕਿ ਉਹ ਮਾਰਨ ਦੀ ਗੱਲ ਕੀਤੀ ਗਈ। ਇਸ ਤੋਂ ਇਲਾਵਾ ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ 1981 ਦੀ ਸੰਧੀ ਦੇ ਜੋ ਕੀ ਹੈ ਉਸ ਦੇ ਵਿੱਚ ਜੋ ਲਿਖਿਆ ਹੋਇਆ ਸੀਗਾ ਤਾਂ ਉਹ ਕਿਤੇ ਨਾ ਕਿਤੇ ਹੁਣ ਪੁਰਾਣੀ ਹੋ ਚੁੱਕੀ ਹੈ। ਉਸ ਦੇ ਅਕੋਰਡਿੰਗ ਹੁਣ ਦੀ ਮੈਜਰਮੈਂਟ ਪਾਣੀ ਦੀ ਤੇ ਉਦੋਂ ਦੀ ਮੈਜਰਮੈਂਟ ਜੋ ਕਿ ਉਸ 'ਚ ਕਾਫੀ ਫਰਕ ਹੈ। ਤਾਂ ਉਹ ਮਤਾ ਜੋ ਕੀ ਹੈ ਉਹ ਮੰਤਰੀ ਬਰਿੰਦਰ ਗੋਇਲ ਹੋਰਾਂ ਵੱਲੋਂ ਜੋ ਕੀ ਹੈ ਉਹ ਸਦਨ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਕਿ ਅਸੀਂ ਜੋ ਕੀ ਹੈ Punjab ਦਾ ਇੱਕ ਬੂੰਦ ਪਾਣੀ ਵੀ ਜੋ ਕੀ ਹੈ ਸਪੇਅਰ ਨਹੀਂ ਦੇ ਸਕਦੇ ਕਿਸੇ ਸੂਬੇ ਨੂੰ।
ਜੀ।
ਤੇ ਹੁਣ ਜੋ ਕੀ ਹੈ ਸਦਨ ਦੇ ਵਿੱਚ ਇਸ ਮਤੇ ਦੇ ਉੱਪਰ ਬਹਿਸ ਜੋ ਕੀ ਕੀਤੀ ਜਾ ਰਹੀ ਹੈ। ਵੱਖ-ਵੱਖ ਪਾਰਟੀਆਂ ਵੱਲੋਂ, ਵੱਖ-ਵੱਖ ਨੁਮਾਇੰਦਿਆਂ ਵੱਲੋਂ ਜੋ ਕੀ ਹੈ ਆਪਣੇ ਆਪਣੇ ਵਿਚਾਰ ਇਸ ਮਤੇ ਦੇ ਉੱਪਰ ਰੱਖੇ ਜਾ ਰਹੇ।
ਜੀ, ਤੇ ਅਨਮੋਲ, ਜੋ BBMB ਦੇ ਹੁਕਮ ਜਾਰੀ ਹੋਏ ਸੀਗੇ ਉਸ ਦੇ ਵਿੱਚ ਤਾਂ ਸਾਫ਼-ਸਾਫ਼ ਕਿਹਾ ਗਿਆ ਸੀਗਾ ਕਿ Haryana ਨੂੰ ਪਾਣੀ ਦੇਣਾ ਪਵੇਗਾ, Punjab ਇਸ ਤੇ ਆਪਣੀ ਸਹਿਮਤੀ ਦੇਵੇ। ਸੀਐਮ ਮਾਨ ਦਾ ਵੀ ਬਿਆਨ ਸਾਹਮਣੇ ਆਇਆ ਸੀ ਕਿ ਉਹ ਇੱਕ ਵੀ ਬੂੰਦ ਐਕਸਟਰਾ ਪਾਣੀ ਹੁਣ Haryana ਨੂੰ ਨਹੀਂ ਦੇ ਸਕਦੇ। ਹੁਣ ਬਰਿੰਦਰ ਗੋਇਲ ਦਾ ਇਹ ਬਿਆਨ ਸਾਹਮਣੇ ਆਇਆ ਹੈ, ਉਹ ਕਹਿ ਰਹੇ ਨੇ ਕਿ ਅਸੀਂ ਇੱਕ ਵੀ ਬੂੰਦ ਪਾਣੀ ਨਹੀਂ ਦੇਣਾ। ਤਾਂ ਕੀ ਕੁਝ ਫੈਸਲਾ ਹੋ ਸਕਦਾ ਹੈ ਕਿ Haryana ਨੂੰ ਪਾਣੀ ਮਿਲੇਗਾ ਜਾਂ ਨਹੀਂ? ਕਿਉਂਕਿ Haryana ਇੱਕ ਪਾਸੇ ਇਹ ਵੀ ਕਹਿ ਰਿਹਾ ਸੀਗਾ ਕਿ ਜੇਕਰ Punjab ਨੂੰ ਪਾਣੀ, ਜਿਹੜਾ Punjab ਦਾ ਪਾਣੀ ਉਹ Haryana ਤੱਕ ਨਹੀਂ ਆਇਆ ਤੇ ਪਾਕਿਸਤਾਨ ਨੂੰ ਇਹ ਪਾਣੀ ਚਲਾ ਜਾਵੇਗਾ।
ਹਾਂ ਬਿਲਕੁਲ, ਦੇਖੋ ਕਿਸੇ ਵੀ ਤਰੀਕੇ ਨਾਲ Punjab ਇਸ ਵਕਤ ਇਸ ਸਹਿਮਤੀ ਦੇ ਵਿੱਚ ਨਹੀਂ ਹੈ ਕਿ ਜੋ ਕਿ Haryana ਨੂੰ ਪਾਣੀ ਦੇਵੇ। ਤੇ ਅੱਜ ਜੋ ਕਿ ਖਾਸ ਤੌਰ ਤੇ ਇਸ ਚੀਜ਼ ਨੂੰ ਲੈ ਕੇ ਹੀ ਮਤਾ ਜੋ ਕੀ ਹੈ ਉਹ ਪੇਸ਼ ਕੀਤਾ ਗਿਆ ਕਿ ਅਸੀਂ Haryana ਨੂੰ ਜੋ ਕੀ ਹੈ ਪਾਣੀ ਨਹੀਂ ਦੇਵਾਂਗੇ।
ਜੀ।
ਹਾਲਾਂਕਿ ਇਸ ਮਸਲੇ ਤੇ ਕਿਤੇ ਨਾ ਕਿਤੇ ਤਮਾਮ ਜਿਹੜੀ ਸਿਆਸੀ ਪਾਰਟੀਆਂ ਹੈ ਉਹ ਵੀ ਜੋ ਕੀ ਹੈ ਆਪਣੀ ਪਾਰਟੀ ਦੇ ਨਾਲ, Punjab ਸਰਕਾਰ ਦੇ ਨਾਲ ਇਕਜੁੱਟ ਹੁੰਦੀ ਇਸ ਮਸਲੇ ਤੇ ਨਜ਼ਰ ਆ ਰਹੀ ਹੈ।
ਜੀ।
ਤਾਂ ਸਾਫ਼ ਤੌਰ ਤੇ BBMB ਦੇ ਇਸ ਫੈਸਲੇ ਨੂੰ ਤੇ ਡੈਮ ਪ੍ਰੋਟੈਕਸ਼ਨ ਐਕਟ ਨੂੰ ਜੋ ਕਿ ਕਿਤੇ ਨਾ ਕਿਤੇ ਸਰੇਆਮ ਕੀ ਹੈ ਖਾਰਿਜ ਕਰ ਦਿੱਤਾ ਗਿਆ, ਨਕਾਰ ਦਿੱਤਾ ਗਿਆ ਵਿਧਾਨ ਸਭਾ ਵੱਲੋਂ। ਤੇ ਉਸ ਦੇ ਉੱਪਰ ਹੀ ਹੁਣ ਜੋ ਕਿ ਬਹਿਸ ਚੱਲ ਰਹੀ ਹੈ ਤੇ ਉਮੀਦ ਇਹੀ ਹੈ ਕਿ ਆਉਣ ਵਾਲੀ ਥੋੜੀ ਦੇਰ ਤੱਕ ਜਦ ਤੱਕ ਵੀ ਬਹਿਸ ਚੱਲੂਗੀ ਉਸ ਤੋਂ ਬਾਅਦ ਸਰਬਸੰਮਤੀ ਦੇ ਨਾਲ ਮਤਾ ਜੋ ਕੀ ਹੈ ਉਹ ਪਾਸ ਕੀਤਾ ਜਾਊਗਾ।
ਠੀਕ ਹੈ ਅਨਮੋਲ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਤਾਂ ਵਿਸ਼ੇਸ਼ ਇਜਲਾਸ ਸੱਦਿਆ ਗਿਆ ਹੈ, ਅੱਜ ਪਾਣੀ ਦਾ ਮੁੱਦਾ ਡਿਸਕਸ ਕੀਤਾ ਜਾ ਰਿਹਾ, ਦੇਖਣਾ ਹੋਵੇਗਾ ਕਿ ਕੁਝ ਫੈਸਲਾ ਹੋਵੇਗਾ।